ਮੈਂ ਰੋਕਦਾ, ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੇ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਤੇਰੀ ਤੇਰੀ ਵੀ ਹੋ ਰਿਹਾ। ਮੇਰੇ ਮਾਰੇ ਨਾਲ ਗੱਲ ਸੁਣ ਲਾ, ਮੈਂ ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲਾ ਬਾਈ, ਪਿਆਰ ਨਾਲ ਗੱਲ ਕਰੀ ਕੰਮ ਬਾ- ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲਾ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲਓ ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮ- ਮੇਰੀ ਗੱਲ ਸੁਣ ਮੈਂ- ਓਏ, ਆ ਦੇਖੋ ਬਾਈ, ਇੱਕ ਮਿੰਟ ਆ ਲੈ ਜਾ, ਆ ਲੈ ਖੜ ਜਾ। ਕੁਝ ਨਹੀਂ ਬਾਈ, ਆ ਗਏ ਮੇਰੇ ਬੰਦੇ, ਆ ਗਏ, ਬ- ਬੰਦੇ ਆ ਰਹੇ ਨੇ।
ਯਾਰ, ਸਰੇਆਮ
ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਨਹੀਂ ਰਿਹਾ ਧੱਕਾ।
ਗਰੀਬ ਮਾਰੀ ਕਰ ਰਹੇ ਨੇ।
ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਅੱਜ ਥਾਣੇ ਨੇ ਬਣਾਂਗੇ ਬਾਈ। ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੀ ਹੈਗਾ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮ- ਮੰਗਤੇ ਆ ਕਿਉਂ ਤੁਰੇ ਫਿਰਦੇ ਆ ਬਾਈ? ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ। ਆ ਬੰਦੇ ਨੇ, ਆ ਬੰਦੇ ਨੇ ਟੂਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆ ਬੰਦੇ ਆ ਰਹੇ ਨੇ, ਆ ਬੰਦੇ ਨੇ ਮੂਹਰੇ, ਆ ਬੰਦੇ ਨੇ, ਆ ਬੰਦੇ ਨੇ, ਉਹ ਬੰਦੇ ਨੇ ਮੇਰੇ ਮਾਰੀ ਨਾ। ਮੈਂ ਮੇਰੀ ਵੀਡੀਓ ਬਣ ਲੱਗ ਰਿਹਾ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੇ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ। ਤੇਰੀ ਤੇਰੀ ਵੀ ਹੋ ਰਿਹਾ। ਮੇਰੇ ਮਾਰੇ ਨਾਲ ਗੱਲ ਸੁਣ ਲਾ, ਮੈਂ ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲਾ ਬਾਈ, ਪਿਆਰ ਨਾਲ ਗੱਲ ਕਰੀ ਕੰਮ ਬਾ- ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲਾ ਬਾਈ, ਮੈਂ ਲਾਈਵ ਆ। ਓਏ, ਮੈਂ ਲਾਈਵ ਹੋ ਰਿਹਾ, ਦੇਖ ਲਓ ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ, ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮ- ਮੇਰੀ ਗੱਲ ਸੁਣ ਮੈਂ- ਓਏ, ਆ ਦੇਖੋ ਬਾਈ, ਇੱਕ ਮਿੰਟ ਆ ਲੈ ਜਾ, ਆ ਲੈ ਖੜ ਜਾ। ਕੁਝ ਨਹੀਂ ਬਾਈ, ਆ ਗਏ ਮੇਰੇ ਬੰਦੇ, ਆ ਗਏ, ਬ- ਬੰਦੇ ਆ ਰਹੇ ਨੇ।
ਯਾਰ, ਸਰੇਆਮ
ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਨਹੀਂ ਰਿਹਾ ਧੱਕਾ।
ਗਰੀਬ ਮਾਰੀ ਕਰ ਰਹੇ ਨੇ।
ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਅੱਜ ਥਾਣੇ ਨੇ ਬਣਾਂਗੇ ਬਾਈ। ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੀ ਹੈਗਾ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮ- ਮੰਗਤੇ ਆ ਕਿਉਂ ਤੁਰੇ ਫਿਰਦੇ ਆ ਭਾਈ, ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਅੱਜ ਸਾਡੇ ਕੋਲ ਪਹੁੰਚੇ ਨੇ ਮੈਮ ਸਿਮਰਨਜੀਤ ਕੌਰ ਜੀ, ਸਾਡੇ ਦੁਬਈ ਵਿਨਰ, ਜਿਹੜਾ ਆਪਣਾ ਫਲਾਈਟ ਟੂ ਦੁਬਈ ਕੈਂਪੇਨ ਚੱਲ ਰਿਹਾ ਸੀਗਾ, ਉਹਦੇ ਫਰਸਟ ਵਿਨਰ ਨੇ ਆਪਣੇ ਦੁਬਈ ਟੂਰ ਦੇ। Thanks ਕਰਨ ਲਈ ਮੈਮ ਆਪਣੇ ਕੋਲ ਪਹੁੰਚੇ ਨੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਬਾਕੀ ਆਪਾਂ ਮੈਮ ਨਾਲ ਗੱਲ ਕਰਦੇ ਹਾਂ।
ਤੇ ਮੈਂ ਇਹਨਾਂ ਦਾ thanks ਕਰਨ ਆਈ ਹਾਂ। ਇੱਕ ਤਾਂ ਇਹਨਾਂ ਨੇ ਸਾਨੂੰ ਹੈਪੀਨੈਸ ਦਿੱਤੀ ਆ, ਬਹੁਤ ਵਧੀਆ ਲੱਗਿਆ, ਬਹੁਤ ਬੜਾ ਉਪਰਾਲਾ ਕਰਿਆ। ਸਾਡਾ ਵੀ ਥੋੜਾ ਜਿਹਾ ਫਰਜ਼ ਬਣਦਾ ਕਿ ਅਸੀਂ ਵੀ ਇਹਨਾਂ ਦਾ thanks ਕਰੀਏ। ਬਾਕੀ ਆਪਣੇ ਸਿੰਗਰ ਆਏ ਸੀਗੇ ਦਿਲਪ੍ਰੀਤ ਢਿੱਲੋਂ ਜੀ, ਅਸੀਂ ਉਹਨਾਂ ਦਾ ਵੀ ਬਹੁਤ thank you ਕਰਦੇ ਹਾਂ ਤੇ thank you very much.
Thank you, ma'am, thank you so much.
Thank you ਜੀ, thank you so much.
ਤੁਸੀਂ ਇੰਨਾ ਰਿਗਾਰਡ ਕਰਿਆ ਸਾਡਾ, ਸਾਨੂੰ ਵੀ ਇਹ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਤੁਸੀਂ ਸਪੈਸ਼ਲ ਸਾਡਾ thanks ਕਰਨ ਆਏ।